ਬਹੁਤ ਸਾਰੇ ਲੋਕਾਂ ਦੇ ਮਨ 'ਚ ਵਹਿਮ ਆ, UK ਪੀਆਰ ਨਹੀਂ ਦਿੰਦਾ। ਸ਼ਾਇਦ ਤੁਹਾਡੇ ਮਨ 'ਚ ਵੀ ਹੋਏ।
ਜੀ।
ਓਪਨਲੀ ਦਾਵਾ ਵਾਦਾ ਸੁਣ ਲਓ ਫੈਕਟ ਐਂਡ ਫਿਗਰ ਦੇ ਨਾਲ। ਮੈਂ ਅੱਗੇ ਇੱਕ ਵੀਡੀਓ 'ਚ ਪਾਇਆ ਸੀ, ਉਹ ਵੀਡੀਓ ਕਾਫੀ ਵਾਇਰਲ ਹੋਈ ਲੋਕਾਂ 'ਚ। UK ਕਹਿੰਦਾ ਸਾਡੇ ਮੁਲਕ 'ਚ ਅਗਰ ਤੁਸੀਂ ਪੰਜ ਸਾਲ ਲੀਗਲੀ ਵਰਕ ਪਰਮਿਟ ਤੇ ਰਹਿੰਦੇ ਹੋ, ਤੁਸੀਂ directly indefinite leave to remain, ਯਾਨੀ ਕਿ ਪੀਆਰ ਲੈਣ ਦੇ ਹੱਕਦਾਰ ਹੋ।
ਜੀ।
ਉਹ ਕਿਵੇਂ ਰਿਹਾ ਜਾ ਸਕਦਾ?
ਅੱਛਾ।
ਤੁਸੀਂ ਅੱਜ ਗ੍ਰੈਜੂਏਸ਼ਨ ਕੀਤੀ, UK 'ਚ ਤੁਸੀਂ ਇੱਕ ਸਾਲ ਦੀ ਮਾਸਟਰ ਡਿਗਰੀ ਕਰਨ ਜਾਣਾ।
ਜੀ।
ਪੂਰੀ ਦੁਨੀਆ 'ਚ ਮਾਸਟਰ ਡਿਗਰੀ ਦੋ ਸਾਲ ਦੀ, ਇੰਡੀਆ 'ਚ ਵੀ ਦੋ ਸਾਲ ਦੀ ਹੈ, ਪਰ UK 'ਚ ਤੁਸੀਂ ਮਾਸਟਰ ਡਿਗਰੀ ਕਿਹੜੇ ਇੱਕੋ ਸਾਲ 'ਚ ਕਰ ਸਕਦੇ ਹੋ। ਇੱਕ ਸਾਲ ਦੀ ਪੜ੍ਹਾਈ ਕਰਕੇ UK ਗਵਰਨਮੈਂਟ ਤੁਹਾਨੂੰ ਦੋ ਸਾਲ ਦਾ ਦਿੰਦੀ P S W, post study work permit।
ਜੀ।
ਦੋ ਸਾਲ ਕੰਮ ਕਰਕੇ ਤੁਸੀਂ ਕਿਸੇ ਵੀ EMPLOYER ਕੋਲ ਕੰਮ ਲੱਭਣ ਲਈ ਕੰਮ ਲੈ ਸਕਦੇ ਹੋ। ਤੁਹਾਨੂੰ ਟੀਅਰ ਵਨ ਕੈਟਾਗਰੀ 'ਚ ਤਿੰਨ ਤੋਂ ਪੰਜ ਸਾਲ ਦਾ ਕੌਸ ਲੈਟਰ ਮਿਲਦਾ, ਯਾਨੀ ਕਿ ਵਰਕ ਪਰਮਿਟ ਮਿਲਦਾ।
ਹੂੰ।
ਤੁਸੀਂ ਪੰਜ ਸਾਲ ਬਾਅਦ ਕਾਨੂੰਨਨ ਉਸ ਮੁਲਕ 'ਚ ਪੀਆਰ ਲੈਣ ਦੇ ਹੱਕਦਾਰ ਹੋ। ਮੈਂ ਇੱਕ ਨਹੀਂ, ਘੱਟੋ ਘੱਟ ਪੰਜਾਹ ਇਹੋ ਜਿਹੇ ਬੱਚਿਆਂ ਦੇ contact number, Facebook I D, Instagram I D ਦੇ ਦਾਂਗਾ, ਜਿਹੜੇ ਪੜ੍ਹ ਕੇ ਉੱਥੇ ਪੱਕੇ ਹੋਏ ਆ। ਬਟ ਇਹ ਰਾਤੋਂ ਰਾਤ ਨਹੀਂ ਹੋਇਆ, ਇਹਨਾਂ ਨੂੰ ਪੰਜ ਤੋਂ ਸੱਤ ਸਾਲ ਲੱਗੇ ਨੇ। ਤੁਸੀਂ ਅੱਜ ਕਹੋ ਜੀ ਮੈਂ ਰਾਤੋਂ ਰਾਤ ਬਿਲਡਿੰਗ ਦਸ ਮੰਜ਼ਿਲਾ ਖੜ੍ਹੀ ਕਰ ਦਾਂਗਾ, ਨਹੀਂ ਹੋਣੀ। ਪਹਿਲਾਂ ਫਾਊਂਡੇਸ਼ਨ ਨੀਂਹ ਸਟਰੋਂਗ ਬਣਾਉਣੀ ਪਏਗੀ।